ਹਾਂਜੀ, ਅੱਜ ਅਸੀਂ ਸੁਤੰਤਰ ਭਵਨ ਜਲਾਲਾਬਾਦ ਵਿਖੇ ਨਰੇਗਾ ਯੂਨੀਅਨ ਦੀ ਮੀਟਿੰਗ ਕਰ ਰਹੇ ਹਾਂ। ਉਹ ਮੀਟਿੰਗ ਜੋ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਤਿੰਨਾਂ ਬਲਾਕਾਂ ਦੇ ਵਿੱਚ ਸਮੱਸਿਆ ਆ ਰਹੀਆਂ ਨੇ, ਖਾਸ ਕਰਕੇ ਜਿਵੇਂ ਸਾਡਾ ਫਾਜ਼ਿਲਕਾ ਬਲਾਕ ਏ, ਪਿੰਡ ਨੌਲਾਂ ਦਾ ਜਿਹੜਾ ਮਸਟਰੋਲ ਹੈ ਉਹਨੂੰ ਜ਼ੀਰੋ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਇੱਕ ਪਿੰਡ ਹਸਤਾ ਕਲਾਂ ਦਾ ਜਿਹੜਾ ਮਸਟਰੋਲ 3 ਦਿਨਾਂ ਦਾ ਨਿਕਲਾ ਹੈ, ਪਰ ਉੱਥੋਂ ਦਾ ਜੇਈ ਜਿਹੜਾ ਹੈਗਾ ਅਜੇ ਸਿੰਘ, ਉਹਦੇ ਵੱਲੋਂ ਇੱਕ ਦਿਨ ਵੀ ਜਿਹੜਾ ਉਹ ਪਿੰਡ ਨੂੰ ਮਸਟਰੋਲ ਤੇ ਹਾਜ਼ਰੀਆਂ ਵੀ ਨਹੀਂ ਲਾਈਆਂ ਗਈਆਂ ਤੇ ਨਾ ਹੀ ਦੱਸਿਆ ਗਿਆ ਹੈ। ਇਸ ਤਰ੍ਹਾਂ ਤੇਜਾ ਰੁਹੇਲਾ ਦੇ ਵਿੱਚ ਜਿਹੜਾ ਕੰਮ ਨਿਕਲਿਆ ਹੈ, ਤਾਂ ਤੇਜਾ ਰੁਹੇਲਾ ਦੇ ਵਿੱਚ ਜਿਹੜੇ ਨੇ ਉੱਥੇ ਆਫਲਾਈਨ ਹਾਜ਼ਰੀ ਲਾਈ ਜਾ ਰਹੀ ਹੈ। ਕੋਈ ਮੇਟ ਜਿਹੜਾ ਹੈ ਸਿਆਸੀ ਦਬਾਅ ਥੱਲੇ ਦਿੱਤਾ ਹੋਇਆ ਹੈ, ਤਾਂ ਉਹਦੇ ਕਹਿੰਦੇ ਨੇ ਵੀ ਉਹਦੇ ਜੇ ਮੋਬਾਈਲ ਤੇ ਨਾ ਹਾਜ਼ਰੀ ਲੱਗੀ ਤਾਂ ਉਹ ਵੀ ਅਸੀਂ ਜ਼ੀਰੋ ਕਰਾਂਗੇ। ਇਸ ਤਰ੍ਹਾਂ ਦੇ ਅਨੇਕਾਂ ਪਿੰਡ ਹੀ ਹਨ। ਜੇ ਝੰਗੜ ਭੈਣੀ ਦਾ ਮਸਟਰੋਲ ਜਿਹੜਾ ਇੱਕ ਮਜ਼ਾਕ ਕਰਕੇ 2 ਦਿਨਾਂ ਦਾ ਕੱਢਿਆ ਗਿਆ ਹੈ, 13 ਬੰਦਿਆਂ ਦਾ, ਕਿਉਂਕਿ ਉਸ ਤਰ੍ਹਾਂ ਦਾ ਉੱਥੇ ਬਜਟ ਵੀ ਹੈ ਔਰ ਲਗਾਤਾਰ ਕੰਮ ਜਿਹੜਾ ਹੈਗਾ 14 ਦਿਨਾਂ ਦਾ ਅਸੀਂ ਮੰਗ ਕੀਤੀ ਸੀ ਤੇ 14 ਦਿਨ ਦਾ ਹੀ ਕੰਮ ਨਿਕਲਣਾ ਚਾਹੀਦਾ ਹੈ। 1 ਨੰਬਰ ਗੱਟੀ ਜਿਹੜਾ ਰੇਤਾ ਵਾਲੀ ਭੈਣੀ ਪੰਚਾਇਤ ਹੈ, ਤਾਂ ਉੱਥੋਂ ਦਾ ਵੀ ਕੰਮ ਜਿਹੜਾ ਹੈ ਵੀ ਉਹਨਾਂ ਨੇ 5 ਦਿਨਾਂ ਦਾ ਕਰਵਾਇਆ ਹੈ, ਉਹਨਾਂ ਦਾ ਕੰਮ ਜਿਹੜਾ 7 ਦਿਨਾਂ ਦਾ ਹੈਗਾ ਸੀ, ਤੇ ਉਹਦੇ ਵਿੱਚੋਂ ਜਿਹੜੀ ਉਹਨਾਂ ਦੀ ਹਾਜ਼ਰੀ 4 ਦਿਨਾਂ ਦੀ ਕਹਿੰਦੇ ਨੇ ਅਸੀਂ ਪਾਵਾਂਗੇ। ਤਾਂ ਇਹ ਜਿਹੜੀਆਂ ਸਮੱਸਿਆ ਆ ਰਹੀਆਂ ਨੇ, ਜੇ ਡੀਸੀ ਮੈਡਮ ਜਾਂ ਜ਼ਿਲ੍ਹਾ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦਿੰਦਾ, ਤਾਂ ਜਿਹੜਾ ਫਾਜ਼ਿਲਕਾ ਨਾਲ ਸੰਬੰਧਿਤ ਬੀਡੀਪੀਓ ਇੱਥੇ ਜਲਾਲਾਬਾਦ ਹੈ, ਉਹਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ, ਤਾਂ ਅਸੀਂ ਫਾਜ਼ਿਲਕਾ ਵੱਲੋਂ ਵੀ ਵੱਡੀ ਗਿਣਤੀ ਵਿੱਚ ਇਹਦੀ ਹਮਾਇਤ ਕਰਾਂਗੇ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਕੱਲ੍ਹ ਨੂੰ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਵਾਰ-ਵਾਰ ਜਿਹੜਾ ਡੀਸੀ ਨਾਲ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਮਜ਼ਦੂਰਾਂ ਦੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਹਨ। ਅਸੀਂ ਜਿਹੜਾ ਕੱਲ੍ਹ ਨੂੰ ਅਣਮਿੱਥੇ ਸਮੇਂ ਤੱਕ ਜਿਹੜਾ ਧਰਨਾ ਲਾਉਣ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਇਹ ਜਿਹੜਾ ਰੋਟੀ ਪਾਣੀ ਦਾ ਪ੍ਰਬੰਧ ਵੀ ਅਸੀਂ ਇੱਥੇ ਹੀ ਕਰਾਂਗੇ। ਤਾਂ ਜਿਹੜਾ ਲਗਾਤਾਰ ਇਹ ਬੀਡੀਓ ਹੈ ਜਾਂ ਇਹ ਡੀਸੀ ਹੈ ਜਾਂ ਏਡੀਸੀ ਜਿਹੜੇ ਗੜਬੜ ਕਰ ਰਹੇ ਨੇ ਸਿਆਸੀ ਦਬਾਅ ਦੇ ਥੱਲੇ, ਅਸੀਂ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਾਂਗੇ। ਤਾਂ ਅਸੀਂ ਜਿਹੜਾ ਲਗਾਤਾਰ ਇਸ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਕਰਾਂਗੇ, ਅਸੀਂ ਇਹਨਾਂ ਨੂੰ ਮਾਫ ਨਹੀਂ ਕਰਾਂਗੇ। ਜਿਹੜਾ ਬਲਾਕ ਜਲਾਲਾਬਾਦ ਹੈ, ਇੱਥੋਂ ਦਾ ਜਿਹੜਾ ਐਮਐਲਏ ਹੈ ਗੋਲਡੀ ਕੰਬੋਜ, ਇਹਦੇ ਇਸ਼ਾਰੇ ਤੇ ਜਿਹੜਾ ਪ੍ਰਸ਼ਾਸਨ ਚੱਲ ਰਿਹਾ ਹੈ, ਜਿਹੜਾ ਕਿ ਇਹ ਜੋ ਕਹਿੰਦੇ ਨੇ ਉਸ ਮੁਤਾਬਕ ਹੀ ਹੁੰਦਾ ਹੈ। ਜੇ ਇਹਨਾਂ ਨੂੰ ਘੱਟ ਪਤਾ ਹੈ ਤਾਂ ਜਿਹੜੇ ਇਹਨਾਂ ਦੇ ਥੱਲੇ ਕੰਮ ਕਰਦੇ ਨੇ, ਇਹਨਾਂ ਦੇ ਜਿਹੜੇ ਬਣੇ ਹੋਏ ਨੇ, ਕਿ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜੀ ਸਮੱਸਿਆ ਆ ਰਹੀ ਹੈ, ਉੱਥੋਂ ਦਾ ਜਿਹੜਾ ਨਰਿੰਦਰਪਾਲ ਸੋਹਣਾ ਹੈ, ਜੋ ਕਿ ਐਮਐਲਏ ਨੇ, ਇਸ ਟਾਈਮ ਵਿਧਾਇਕ ਨੇ, ਉਹ ਵੀ ਇਹ ਗੜਬੜ ਕਰ ਰਹੇ ਨੇ। ਉੱਥੇ ਵੀ ਜਿਹੜੇ ਸਾਡੇ ਮਜ਼ਦੂਰ ਨੇ, ਉਹਨਾਂ ਨੂੰ ਵੀ ਇਹ ਸਮੱਸਿਆ ਆ ਰਹੀਆਂ ਨੇ। ਜੇ ਇਸ ਤਰ੍ਹਾਂ ਲਗਾਤਾਰ ਕਰਨਗੇ, ਇਹਨਾਂ ਦੇ ਘਿਰਾਓ ਕਰਕੇ ਇਹਨਾਂ ਦੇ ਪੁਤਲੇ ਫੂਕੇ ਜਾਣਗੇ। ਅਸੀਂ ਜਿਹੜਾ ਇਲੈਕਸ਼ਨ ਆਉਣ ਦੇ ਸਮੇਂ ਤੱਕ ਇਹਨਾਂ ਦੇ ਪਿੰਡਾਂ ਦੇ ਵਿੱਚ ਉਹਨਾਂ ਦਾ ਬਾਈਕਾਟ ਕਰਾਂਗੇ।
ਅਸੀਂ ਅੱਜ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਫਾਜ਼ਿਲਕਾ ਦੀ ਮੀਟਿੰਗ ਕੀਤੀ ਹੈ, ਜੋ ਕਿ ਲਗਾਤਾਰ ਮਜ਼ਦੂਰਾਂ ਨੂੰ ਸਮੱਸਿਆ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ, ਕਿਉਂਕਿ ਕਿਰਤੀਆਂ ਕੋਲ ਹੋਰ ਕੰਮ ਨਹੀਂ ਹੈ। ਉਹਨਾਂ ਦੇ ਲਈ ਵਰਦਾਨ ਬਣਿਆ ਸੀ ਨਰੇਗਾ। ਇੱਥੋਂ ਦੀਆਂ ਜਿਹੜੀਆਂ ਵੀ ਸਿਆਸੀ ਪਾਰਟੀਆਂ ਰਾਜ ਕਰਦੀਆਂ ਨੇ, ਉਹ ਲਗਾਤਾਰ ਮਜ਼ਦੂਰਾਂ ਗਰੀਬਾਂ ਦੇ ਹੱਕਾਂ ਤੇ ਡਾਕੇ ਮਾਰਦੀਆਂ ਨੇ। ਜਿਸ ਤਰ੍ਹਾਂ ਪਹਿਲਾਂ ਅਕਾਲੀਆਂ ਕਾਂਗਰਸੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਹੱਕਾਂ ਤੇ ਡਾਕੇ ਮਾਰੀ ਰੱਖੇ, ਉਸੇ ਤਰ੍ਹਾਂ ਦੀ ਆਮ ਆਦਮੀ ਪਾਰਟੀ ਹੈ, ਇਸ ਦੇ ਲੀਡਰ ਵੀ ਲਗਾਤਾਰ ਹੱਕਾਂ ਤੇ ਡਾਕੇ ਮਾਰ ਰਹੇ ਨੇ। ਮੈਂ ਚੇਤਾਵਨੀ ਦੇਣਾ ਚਾਹੁੰਦਾ ਹਾਂ ਇੱਥੋਂ ਦੇ ਐਮਐਲਏ ਜਲਾਲਾਬਾਦ ਦੇ ਗੋਲਡੀ ਕੰਬੋਜ ਨੂੰ। ਐਮਐਲਏ ਸਾਹਿਬ ਜੀ, ਤੁਹਾਨੂੰ ਲੋਕਾਂ ਨੇ ਬੜੇ ਵੱਡੇ ਬਹੁਮਤ ਨਾਲ ਜਿਤਾਇਆ ਹੈ। ਸੁਖਬੀਰ ਬਾਦਲ ਨੂੰ ਹਰਾ ਕੇ ਤੁਹਾਨੂੰ ਜਿਤਾਇਆ ਗਿਆ ਹੈ। ਤੁਹਾਨੂੰ ਸਾਰਿਆਂ ਨੇ ਵੋਟਾਂ ਪਾਈਆਂ ਨੇ। ਤੁਸੀਂ ਗੜਬੜੀਆਂ ਕਰਾ ਰਹੇ ਹੋ, ਕਿਉਂਕਿ ਲਗਾਤਾਰ ਅਸੀਂ ਡੀਸੀ ਨਾਲ, ਬੀਡੀਓ ਨਾਲ ਮੀਟਿੰਗ ਕਰਦੇ ਹਾਂ, ਉਹ ਸਾਡੇ ਕੋਲ ਮੰਨ ਜਾਂਦੇ ਨੇ ਕਿ ਅਸੀਂ ਆਹ ਕੰਮ ਦੇਣ ਨੂੰ ਤਿਆਰ ਹਾਂ। ਉਹ ਮਜ਼ਦੂਰਾਂ ਨੂੰ ਦੇਣ ਦੇ ਲਈ ਤਿਆਰ ਹੁੰਦੇ ਨੇ, ਪਰ ਇੱਕ ਦਿਨ ਮੰਨਦੇ ਨੇ, ਅਗਲੇ ਦਿਨ ਫਿਰ ਤੁਹਾਡੀਆਂ ਘੰਟੀਆਂ ਖੜਕ ਜਾਂਦੀਆਂ ਨੇ ਤੇ ਸਾਡੇ ਮਜ਼ਦੂਰਾਂ ਨੂੰ ਕੰਮ ਤੋਂ ਫਿਰ ਬਾਹਰ ਕਰਤਾ ਜਾਂਦਾ ਹੈ। ਉਹਨਾਂ ਵਿਚਾਰੇ ਮਜ਼ਦੂਰਾਂ ਦਾ ਕੀ ਕਸੂਰ ਹੈ? ਕੋਈ ਇੱਥੇ ਕੋਈ ਵੋਟਾਂ ਦਾ ਨਹੀਂ ਹੈ ਕਿ ਕੋਈ ਨਰੇਗਾ ਵਾਲਿਆਂ ਜਾਂ ਵੋਟਾਂ ਲਈ ਅਸੀਂ ਖੜ੍ਹਾ ਕਰ ਰਹੇ ਹਾਂ, ਕੋਈ ਵੋਟਾਂ ਲਈ ਖੜ੍ਹਾ ਨਹੀਂ ਕਰ ਰਹੇ। ਅਸੀਂ ਤਾਂ ਸਿਰਫ ਕੰਮ ਚਾਹੁੰਦੇ ਨੇ, ਇਹ ਮਜ਼ਦੂਰ ਕੰਮ ਚਾਹੁੰਦੇ ਨੇ। ਕਿਉਂ ਤੁਸੀਂ ਉਹਨਾਂ ਮਜ਼ਦੂਰਾਂ ਦੇ ਹੱਥਾਂ ਦੇ ਵਿੱਚੋਂ ਕੰਮ ਖੋਹ ਰਹੇ ਹੋ? ਐਸੇ ਤਰ੍ਹਾਂ ਫਾਜ਼ਿਲਕਾ ਦੇ ਵਿੱਚ ਜਿਹੜਾ ਉੱਥੋਂ ਦਾ ਐਮਐਲਏ ਸਵਨਾ ਜੀ, ਉਹ ਵੀ ਗੜਬੜੀਆਂ ਕਰ ਰਿਹਾ, ਨਰਿੰਦਰਪਾਲ ਸਵਨਾ। ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਲੜਾਈ ਜਿਹੜੀ ਪ੍ਰਸ਼ਾਸਨ ਦੀ ਹੈ, ਇਹਨੂੰ ਆਪਦੇ ਗਲ ਨਾ ਪਾਓ। ਜੇ ਤੁਸੀਂ ਆਪਦੇ ਗਲ ਪਾਓਗੇ, ਇਹਨਾਂ ਮਜ਼ਦੂਰਾਂ ਨੂੰ ਤੁਹਾਡੇ ਬੂਹਿਆਂ ਦੇ ਅੱਗੇ ਬਿਠਾਵਾਂਗੇ। ਇਸ ਲਈ ਉੱਥੇ ਵੀ ਜਦੋਂ ਵੀ ਸਾਡੀ ਬੀਡੀਓ ਨਾਲ ਮੀਟਿੰਗ ਹੁੰਦੀ ਹੈ ਜਾਂ ਉੱਥੋਂ ਦੇ ਅਮਲੇ ਨਾਲ, ਨਰੇਗਾ ਦੇ ਨਾਲ ਮੀਟਿੰਗ ਹੁੰਦੀ ਹੈ, ਉਹ ਮੰਨ ਜਾਂਦੇ ਨੇ ਕਿ ਅਸੀਂ ਨਰੇਗਾ ਨੂੰ ਪਾਰਦਰਸ਼ੀ ਢੰਗ ਨਾਲ ਚਲਾਉਂਦੇ ਹਾਂ, ਮੇਟ ਬਣਾਉਂਦੇ ਹਾਂ, ਪਲੱਸ ਜਿਹੜਾ ਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਦਿੰਦੇ ਹਾਂ, ਲਗਾਤਾਰ ਦਿੰਦੇ ਹਾਂ, ਪਰ 2 ਦਿਨ ਜਾਂ 3 ਦਿਨ ਕੰਮ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਕੰਮ ਬੰਦ ਕਰ ਲਿਆ ਜਾਂਦਾ ਹੈ। ਉਹਨਾਂ ਦੇ ਜਿਹੜੇ ਲੱਗੀਆਂ ਹਾਜ਼ਰੀਆਂ ਨੂੰ ਜ਼ੀਰੋ ਕਰ ਦਿੱਤਾ ਜਾਂਦਾ ਹੈ। ਇਹ ਸਾਰਾ ਸਿਆਸੀ ਪਾਰਟੀਆਂ ਦੇ ਦਬਾਅ ਥੱਲੇ ਕੀਤਾ ਜਾਂਦਾ ਹੈ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਜਿਹੜੇ ਇੱਥੇ ਤੋਂ ਪ੍ਰਸ਼ਾਸਨ ਹੈ ਕਿ ਇਹਨਾਂ ਐਮਐਲਏ ਦਾ, ਇਹਨਾਂ ਪ੍ਰਸ਼ਾਸਨਿਕ, ਇਹਨਾਂ ਸਰਕਾਰਾਂ ਦਾ ਕੁਛ ਨਹੀਂ ਜਾਣਾ। ਤੁਸੀਂ ਪ੍ਰਸ਼ਾਸਨਿਕ ਢਾਂਚਾ ਹੋ, ਤੁਹਾਡੇ ਜਿਹੜੀ ਅਸੀਂ ਕਹਿ ਲਈਏ, ਅਸੀਂ ਚੋਣ ਕਮਿਸ਼ਨਰ ਨੂੰ ਮੰਗ ਕਰਕੇ ਉਹਨਾਂ ਤੱਕ ਆਪਦੀ ਆਵਾਜ਼ ਪਹੁੰਚਾ ਕੇ ਅਸੀਂ ਤੁਹਾਨੂੰ ਸਸਪੈਂਡ ਕਰਾਉਣ ਤੱਕ ਜਾਵਾਂਗੇ। ਅਸੀਂ ਤੁਹਾਨੂੰ ਕਹਿੰਦੇ ਹਾਂ, ਫਿਰ ਚੇਤਾਵਨੀ ਦਿੰਦੇ ਹਾਂ, ਪਾਰਦਰਸ਼ੀ ਢੰਗ ਨਾਲ ਚਲਾਉਣ ਦੀ ਖੇਚਲ ਕਰੋ। ਜੇਕਰ ਨਾ ਚਲਾਇਆ ਗਿਆ, ਜਿਸ ਦਾ ਰਿਜ਼ਲਟ ਕੱਲ੍ਹ ਜਿਹੜਾ ਬਲਾਕ ਜਲਾਲਾਬਾਦ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ, ਅਣਮਿੱਥੇ ਸਮੇਂ ਦੇ ਲਈ ਇਹਨੂੰ ਬੰਦ ਕੀਤਾ ਜਾ ਰਿਹਾ ਹੈ। ਜੇਕਰ ਕੱਲ੍ਹ ਵੀ ਸਾਡਾ ਮਸਲਾ ਹੱਲ ਨਾ ਹੋਇਆ, ਭਾਵੇਂ ਰੋਡ ਬੰਦ ਕਰਨਾ ਪਿਆ, ਭਾਵੇਂ ਸਾਨੂੰ ਉੱਥੋਂ ਉੱਠ ਕੇ ਗੋਲਡੀ ਦੇ ਘਰ ਅੱਗੇ ਆਉਣਾ ਪਿਆ, ਜਿਹੜਾ ਇੱਥੋਂ ਦਾ ਐਮਐਲਏ ਦਬਾਅ ਇਸ ਬੀਡੀਓ ਤੇ ਪਾ ਕੇ ਜਿਹੜਾ ਗੜਬੜੀਆਂ ਕਰ ਰਿਹਾ ਹੈ। ਬਲਾਕ ਫਾਜ਼ਿਲਕਾ ਦਾ ਜਿਹੜਾ ਸੀ ਪਿਛਲੇ ਦਿਨ ਬੀਡੀਓ ਨੂੰ ਘਿਰਾਓ ਕੀਤਾ ਸੀ, ਭਾਵੇਂ ਅਸੀਂ ਹੁਣ ਦੀ ਜਿਹੜੀ ਗੱਲ ਏ, ਅਸੀਂ ਹੁਣ ਕੱਲਾ ਬੀਡੀਓ ਨੂੰ ਨਹੀਂ ਘੇਰਾਂਗੇ, ਅਸੀਂ ਐਮਐਲਏ ਦੇ ਘਰ ਤੱਕ ਜਾਵਾਂਗੇ। ਫਿਰ ਅਸੀਂ ਤੁਹਾਨੂੰ ਵੇਖਾਂਗੇ ਕਿ ਕਿਵੇਂ ਤੁਹਾਡੀ ਪਾਰਟੀ, ਕਿਵੇਂ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਜਾਵੇਗਾ।
ਅਸੀਂ ਤੁਹਾਡਾ ਵੋਟਾਂ ਮੰਗਣੀਆਂ ਜਿਹੜੀਆਂ, ਅਸੀਂ ਤੁਹਾਡਾ ਹਰਾਮ ਕਰ ਦਿਆਂਗੇ ਤੁਹਾਨੂੰ ਪਿੰਡਾਂ ਵਿੱਚ ਵੜਨ ਦੇ ਲਈ, ਜੇਕਰ ਤੁਸੀਂ ਸਾਡੇ ਮਜ਼ਦੂਰਾਂ ਦਾ ਹੱਕ ਖੋਹੋਗੇ, ਇਹਨਾਂ ਲੋਕਾਂ ਦਾ ਹੱਕ ਖੋਹੋਗੇ। ਬੜਾ ਚਿਰ ਹੋ ਗਿਆ ਹੈ ਸਾਨੂੰ ਬਰਦਾਸ਼ਤ ਕਰਦਿਆਂ ਨੂੰ। ਹੁਣ ਤੁਹਾਡੀ ਜਿਹੜੀ ਇਹ ਗੰਦਲੀ ਰਾਜਨੀਤੀ, ਜਿਵੇਂ ਅਕਾਲੀ ਕਰਦੇ ਸਨ, ਜਿਵੇਂ ਕਾਂਗਰਸੀ ਕਰਦੇ ਸਨ, ਬਦਲਾਵ ਦੇ ਤੌਰ ਤੇ ਤੁਹਾਨੂੰ ਦੇਖਿਆ, ਉਵੇਂ ਦੀ ਰਾਜਨੀਤੀ ਤੁਸੀਂ ਕਰ ਰਹੇ ਹੋ। ਅਸੀਂ ਤੁਹਾਨੂੰ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਹਰ ਪਿੰਡ ਦੇ ਵਿੱਚ ਆਵਦੀ ਮੁਹਿੰਮ ਖੜ੍ਹੀ ਕਰ ਦਿਆਂਗੇ, ਤੁਹਾਨੂੰ ਕਿਸੇ ਪਿੰਡ ਵਿੱਚ ਵੜਨ ਜੋਗਾ ਨਹੀਂ ਛੱਡਾਂਗੇ, ਜੇ ਤੁਸੀਂ ਸਾਡੇ ਨਰੇਗਾ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਿਨਾਂ ਗੱਲੋਂ ਕਿਰਤੀ ਕਾਮਿਆਂ ਨੂੰ ਪਰੇਸ਼ਾਨ ਕਰੋਗੇ ਤਾਂ।